ਕਦੋਂ ਕਰਾਏ?
ਹਾਂਜੀ।
ਸਭ ਮਰ ਗਿਆ।
ਸਾਰਾ ਏਰੀਆ ਜੀ ਨਾੜ ਦਾ ਹੁਣ ਪਾਣੀ ਲੱਥ ਗਿਆ।
ਇਹਦਾ ਮਤਲਬ ਜਿਹੜਾ ਦਰਿਆ ਆ।
ਅਸਲ ਬਾਜਵਾ ਸਾਹਿਬ, ਹੜ੍ਹ ਦਾ ਬਹੁਤਾ।
ਸ੍ਰੀ ਹਰਗੋਬਿੰਦਪੁਰ ਦਾ ਇਲਾਕਾ ਜਿਹੜਾ ਨਾ, ਇਹਦੀ ਸਾਰ ਲੈਣ ਲਈ ਕੋਈ ਆਇਆ ਹੀ ਨਹੀਂ ਐਕਚੁਅਲੀ। ਇਹ ਤਾਂ ਸਾਨੂੰ 2 ਦਿਨ 4 ਦਿਨ ਤੋਂ ਅਸੀਂ ਪਤਾ ਕਰਾਇਆ ਵੀ ਉਧਰ ਦੀਆਂ, ਕਿਉਂਕਿ ਪਤਾ ਵੀ ਦਰਿਆ ਦੇ ਨਾਲ ਲੱਗਦਾ ਪਿੰਡ ਨੇ ਜਿਹੜਾ ਵੀ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ। ਤੇ ਕੱਲ੍ਹ ਅਸੀਂ ਪਹਿਲੇ ਮੀਟਿੰਗ ਕੀਤੀ ਸੀਗੀ ਆਪਣਾ ਸੰਤੋਸ਼ ਨਗਰ, ਤੇ ਉਸ ਮੀਟਿੰਗ ਦੇ ਵਿੱਚ ਇਹੋ ਹੀ ਫੈਸਲਾ ਕੀਤਾ ਗਿਆ ਵੀ ਜਿਹੜੇ 18-19 ਪਿੰਡ ਜਿਹੜੇ ਹੜ੍ਹਾਂ ਦੀ ਮਾਰ ਥੱਲੇ, ਪਾਣੀ ਦੀ ਮਾਰ ਥੱਲੇ ਆਏ ਆ, ਉਹਨਾਂ ਦੇ ਹਰ ਚੀਜ਼ ਦਾ ਨੋਟ ਕਰਕੇ ਤੇ ਸਾਡੇ ਜਾਣਗੇ ਸਾਰੇ, ਕੋਈ ਪਾਰਟੀ ਦੇ ਨਹੀਂ, ਪਰ ਅਸੀਂ ਆਪਣੇ ਜਿਹੜੇ ਦੂਜੇ ਆਪਣੇ ਭਰਾ ਨੇ, ਵਰਕਰ ਨੇ, ਤੁਸੀਂ ਸਾਰੇ ਹੋ, ਆਪਾਂ ਆਪਣੇ ਆਪਣੇ ਪਿੰਡਾਂ ਦਾ ਦੱਸਣਾ ਵੀ ਜਾਇਜ਼ ਵੀ ਇਹਦਾ ਨੁਕਸਾਨ ਕੀ ਹੋਇਆ ਤੇ ਉਹ ਨੁਕਸਾਨ ਦੀ ਭਰਪਾਈ ਆਪਾਂ ਕਰਾਂਗੇ। ਸਾਡਾ ਇਖਲਾਕੀ ਫਰਜ਼ ਬਣਦਾ ਹੈ। ਕਿਸੇ ਨੂੰ ਵੀ ਜੇ ਤਕਲੀਫ ਹੋਈ ਹੈ ਤੇ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਉਸ ਤਕਲੀਫ ਨੂੰ ਦੂਰ ਕਰੀਏ, ਕਿਉਂਕਿ ਗਰੀਬ ਤੇ ਕਦੀ ਸੋਚ ਹੀ ਨਹੀਂ ਸਕਦਾ ਵਿਚਾਰਾ ਵੀ ਜਿਹਦਾ ਕੋਠਾ ਢੱਠ ਗਿਆ, ਉਹਦੇ ਕੋਲ 1000 ਰੁਪਈਆ ਨਹੀਂ ਵੀ ਮੈਂ ਬਾਲੇ ਦੀ ਜਗ੍ਹਾ ਲਾਵਾਂ ਕੀ।
ਹਾਂਜੀ, ਹਾਂਜੀ।
ਤੇ ਜੇ ਉਹਦਾ 10, 20, 50 ਲੱਖ ਲੱਗੇ, ਉਹ ਸਰਕਾਰ ਦਿੰਦੀ 1.25 ਲੱਖ ਰੁਪਈਏ ਤੱਕ। ਸਰਕਾਰ ਦਿੰਦੀ ਹੈ ਘਰ ਦਾ 1.25 ਲੱਖ, ਜਿਹੜਾ ਰੜੇ ਮੈਦਾਨ ਹੈ, ਜਿਹੜਾ ਪਹਾੜਾਂ 'ਚ ਹੁੰਦਾ ਉਹਨੂੰ 1.35 ਮਿਲਦਾ। ਉਸ ਤੋਂ ਇਲਾਵਾ ਜਿਹੜਾ ਉੱਪਰ ਹੋਏਗਾ, ਉਹ ਅਸੀਂ ਦੇਵਾਂਗੇ ਆਪਣੀਆਂ NGOs ਦੇ ਵੱਲੋਂ, ਅਸੀਂ ਇਕੱਠੇ ਹੋ ਕੇ ਪੈਸੇ ਪਾ ਕੇ ਜੋ ਵੀ ਬਣੇਗਾ ਆਪਾਂ ਸਾਰੇ।
ਤੇ ਚੈੱਕ ਕਰਨ ਦੇ ਨਾਲ ਹੀ ਉਸੇ ਵੇਲੇ ਭਰ ਦਿਆ ਕਰ। ਨਹੀਂ, ਉਹਨਾਂ ਹੱਥੋਂ ਰਾਜੀ ਕਰਤਾ ਵਾ ਤੇ ਵੀ ਜੋ ਲਿਖ ਕੇ ਦੇ ਦੋਗੇ, ਉਹ ਪਾ ਦਾਂਗੇ।
ਇਹ ਹੁਣ 88 ਚ ਵੀ ਹੜ੍ਹ ਆਏ, 2 ਸਾਲ।